ਇਸ ਟਾਈਮ ਹਮੇ ਗੁਰਦੁਆਰਾ ਨਥਾਣਾ ਸਾਹਿਬ ਪਿੰਡ ਜੰਡ ਮਗੋਲੀ ਦੇ ਵਿੱਚ ਖੜੇ ਆ। ਅੱਜ ਉਰੇ ਸਾਰੇ ਕਿਸਾਨ ਮਜ਼ਦੂਰ ਮੋਰਚੇ ਨੇ, ਸਾਰੀ ਜਥੇਬੰਦੀਆਂ ਨੇ ਮਿਲ ਕੇ ਇੱਕ ਪ੍ਰੋਗਰਾਮ ਲਿਖਿਆ ਦਾ, ਜਿਸਕਾ ਨਾਮ ਦਿਆ ਗਿਆ ਥਾ ਪੁਆਧ ਭਾਈਚਾਰਕ ਸਾਂਝ। ਉਹ ਪੁਆਧ ਭਾਈਚਾਰਕ ਸਾਂਝ ਨੂੰ ਕਰਨੇ ਵਾਸਤੇ ਅੱਜ ਹਮੇ ਸਾਰੇ ਇਲਾਕੇ ਮਾਤੇ ਫੋਨ ਕਰਕੇ ਇਕੱਠ ਕਰਿਆ ਦਾ। ਸਰਕਾਰ ਮਾਰੇ ਇਕੱਠ ਤੇ ਇੰਨਾ ਘਬਰਾ ਗਈ ਔਰ ਉਰੇ ਇਕੱਠ ਨਹੀਂ ਕਰਨ ਦਿਆ। ਥਮੇ ਦੇਖ ਸਕਾਂ, ਪਿੱਛੇ ਨੂੰ ਫੋਨ ਮਾਰ ਕੇ ਦਿਖਾ ਦੇ ਵੀ ਪ੍ਰਸ਼ਾਸਨ ਕਿੰਨਾ ਲਾਇਆ ਵਾ। ਬੰਦੇ ਹਮੇ ਅਜੇ 100 ਹੈ, Police ਪ੍ਰਸ਼ਾਸਨ ਦਾ ਬੰਦਾ 500 ਹੋ ਗਿਆ। ਕਸੂਰ Police ਪ੍ਰਸ਼ਾਸਨ ਦਾ ਨਹੀਂ ਹੈਗਾ, ਸਰਕਾਰ ਦਾ। ਸਰਕਾਰ ਇੰਨਾ ਡਰ ਰਹੀ ਹੈ ਹੱਦ ਦੇ ਜ਼ਿਆਦਾ, ਜੋ ਇਸ ਬੁਖਲਾਹਟ ਦਾ ਕੋਈ ਫਾਇਦਾ ਨਹੀਂ ਹੈਗਾ। ਜਿਹੜੀ ਲਹਿਰਾਂ ਹੋਆ, ਕਿਸਾਨ ਸੰਘਰਸ਼ ਹੋਆ ਨੇ, ਦੱਬੇ ਨਹੀਂ ਜਾਂਦੇ। ਸਰਕਾਰ ਤੱਕ ਜੋ ਹੀ ਕਹਿਣਾ ਚਾਹਾਂ ਵੀ ਨੇ ਸੰਘਰਸ਼ ਇਸ ਤਰ੍ਹਾਂ ਜਾਰੀ रहेंगे। ਹਮੇਂ ਵੀ ਆਪਣਾ ਕੋਸ਼ਿਸ਼ ਕਰੋ, ਹਮੇਂ ਵੀ ਆਪਣੇ ਲੜਦੇ रहेंगे। ਲਹਿਰਾਂ ਨੇ ਨਿਊ ਨਹੀਂ ਦੱਬੀਆਂ ਜਾਂਦੀਆਂ, ਪ੍ਰਸ਼ਾਸਨ ਲਾ ਗਿਆ, ਨਿਊ ਕਰ ਗਿਆ, ਹਮੇਂ ਇਕੱਠੇ ਹੁੰਦੇ रहेंगे। ਯੋਹੀ ਬਾਤ ਪੁਆਧ ਵਾਲੇ ਨੂੰ ਕਹਿਣਾ ਚਾਹਾਂ ਵੀ ਭਾਈ, ਜਾਂ ਤੁਹਾਨੂੰ ਕੋਈ ਕਾਲ ਦਈ ਜਾ ਕਿਸਾਨ ਮਜ਼ਦੂਰ ਮੋਰਚੇ ਨੇ, ਜਥੇਬੰਦੀਆਂ ਨੇ, ਵੱਧ ਦੇ ਵੱਧ ਇਕੱਠਾ ਹੋਏ ਕਰੋ। ਅੱਜ Police ਪ੍ਰਸ਼ਾਸਨ ਨੇ ਕੋਈ ਉਰੇ ਇਕੱਠ ਨਹੀਂ ਹੁੰਦਾ। ਗੁਰਦੁਆਰੇ ਕੇ ਚਾਰ ਪਿੰਡਾਂ ਵਾਲੇ ਦਾਲੇ, ਪੀਪਣ ਗੋਲੀ ਆ, ਜੰਡ ਮਗੋਲੀ, ਉਂਸਰ, ਛੋਟੀ ਕਾਮੀ, ਸਾਰੇ ਕਿਤੇ ਪ੍ਰਸ਼ਾਸਨ ਇੰਨਾ ਲਾਰ ਕੇ ਹੱਦ ਦੇ ਜ਼ਿਆਦਾ ਉਰੇ ਇਕੱਠ ਨਹੀਂ ਆਉਣ ਦਿਆ। ਜਿਹੜਾ ਉਰੇ 150 ਬੰਦਾ ਪਹੁੰਚਿਆ ਨਾ, ਉਹ ਬੜਾ ਔਖਾ ਪਹੁੰਚਿਆ ਗਿਆ।
भाई, हम तो यहाँ आए थे नथाना साहब वास्ते और Police ने यहाँ कामी कला गोमा रोक लिए। मैं हरबलजीत थे और यहाँ हम खड़े हैं और ਆਪ ਨੂੰ ਸਾਰੇ ਪੁਆਧ ਏਰੀਏ ਨੂੰ ਬੇਨਤੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਬੰਦੇ ਨਿਕਲੋ ਔਰ ਨਥਾਣਾ ਸਾਹਿਬ ਮਹਾਸੀ ਗੁਰਦੁਆਰਾ ਸਾਹਿਬ ਪਹੁੰਚੋ, ਜਿਸ ਤੇ ਆਪਣੀ ਮੀਟਿੰਗ ਹੋ ਸਕੇ ਔਰ ਆਪਣਾ ਜੌਨ ਸਾਹਿਬ ਬਖਰੇਵਾ ਹੈ ਇਹ ਦੂਰ ਹੋ ਸਕੇ ਔਰ ਪੁਆਧ ਕੇ ਏਰੀਆ का जौन सी बदनामी हुई है, इस ते बच सके।
ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਅੱਜ ਨਥਾਣਾ ਸਾਹਿਬ ਗੁਰਦੁਆਰਾ ਸਾਹਿਬ ਕੇ ਅੰਦਰ ਕਿਸਾਨਾਂ ਦੁਆਰਾ ਪੂਰੇ ਪੁਆਧ ਏਰੀਏ की ਇੱਕ ਮੀਟਿੰਗ ਰੱਖੀ ਗਈ थी, ਜਿਸ ਮੀਟਿੰਗ का ਮੁੱਖ ਮਕਸਦ ਆਪਣੇ ਪੁਆਧ ਕੇ ਕਿਸਾਨ ਵੀਰਾਂ ਗੈਲ ਵਿਚਾਰ ਵਿਮਰਸ਼ ਕਰਨਾ ਕਿ ਜਿਸ ਤਰ੍ਹਾਂ ਕਿ ਆਪਾਂ ਨੂੰ ਗੋਤੇ ਪਿਛਲੇ ਦਿਨਾਂ 'ਮਾ ਜੋ ਸਭ ਕੁਝ ਹੋਇਆ, ਜੋ ਸਮਾਨ ਚੋਰੀ ਹੋਇਆ, ਕਾਫੀ ਇਲਜ਼ਾਮ ਆਪਣੇ ਪੁਆਧ ਇਲਾਕੇ ਕੀ ਸੰਗਤਾਂ ਪਰ ਲੱਗ ਰਹੇ हैं। ਲੇਕਿਨ ਸਾਰੀ ਸੰਗਤ ਮਾੜੀ ਨਹੀਂ ਹੁੰਦੀ। ਕੁਝ ਚੰਦ ਲੋਕ ਐਸੇ हैं ਜਿਨ੍ਹਾਂ ਨੇ ਕੁਝ ਗਲਤ ਕੰਮ ਕਰੇ ਆ, ਲੇਕਿਨ ਬਾਕੀ ਲੋਕ ਸਾਰਾ ਪੁਆਧ ਬਹੁਤ ਵਧੀਆ ਆਪਣੇ ਨਾਲ ਆ ਔਰ ਇਸੀ ਉਸ ਨੂੰ ਲੋਕਾਂ ਨੂੰ ਪਿਆਰ ਵਧਾਉਣੇ ਵਾਸਤੇ, ਇਕੱਠੇ ਕਰਨੇ ਵਾਸਤੇ ਆਪਾਂ ਨੇ ਇੱਕ ਮੀਟਿੰਗ ਰੱਖੀ ਸੀ। ਲੇਕਿਨ ਪ੍ਰਸ਼ਾਸਨ ਨੇ ਥਾਂ ਥਾਂ ਟਿੱਪਰ ਖੜੇ ਕਰਕੇ, Police ਪ੍ਰਸ਼ਾਸਨ ਖੜਾ ਕਰਕੇ ਉਹ ਲੋਕਾਂ ਨੂੰ ਜਾਣ ਨਹੀਂ ਦੇ ਰਹੀ ਹੈ। और हम भी पीछे आप देख रहे होने कि ਸਾਹਮਣੇ ਗੁਰਦੁਆਰਾ ਸਾਹਿਬ ਪਿੱਛੇ ਲੋਕੇਸ਼ਨ ਹੈ, ਕੁਛ ਹੀ ਦੂਰੀ ਪਰ ਇੱਕ ਮੋਟਰ ਕੇ ਉੱਪਰ ਖੜੇ हैं और ਚਾਰ ਚੁਫੇਰੇ ਨਾਕੇ ਲੱਗੇ ਹੋਏ, Police ਨੂੰ ਜਾਣ ਨਹੀਂ ਦੇ ਰਹੀ। तो ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ हम यहाँ खड़े हैं, ਦੇਖੋ ਕਦ ਤੱਕ ਜੂਝਣਾ ਪਏਗਾ, ਜਾਣ ਦੇ ਨਾ ਦੇ ਉਹ ਪ੍ਰਸ਼ਾਸਨ ਕੀ ਮਰਜ਼ੀ ਹੈ।